ਇਹੋ ਸਤਿਗੁਰੂ ਛੇਵੇਂ ਪਾਤਸ਼ਾਹ ਸਤਿਗੁਰੂ ਗਰੀਬ ਨਵਾਜ ਜੀ ਜਦੋਂ ਵਿਚਰਦੇ ਹੋਏ ਸੰਗਤਾਂ ਨੂੰ ਤਾਰਦੇ ਹੋਏ ਗੱਗੂ ਬੂਹੇ ਵਿੱਚ ਗਏ ਹਨ, ਉੱਥੇ ਇੱਕ ਪ੍ਰੇਮਣ ਮਾਈ ਸੀ, ਸਤਿਗੁਰਾਂ ਦੀ ਬੜੀ ਸੇਵਾ ਕੀਤੀ, ਸਤਿਗੁਰੂ ਜੀ ਨੂੰ ਪ੍ਰਸੰਨ ਕਰ ਲਿਆ। ਕਹਿਣ ਲੱਗੇ, ਮਾਤਾ ਮੰਗ ਕੁਝ ਮੰਗਣਾ ਤਾਂ। ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਕਰਕੇ ਮੈਨੂੰ ਹੋਰ ਕਿਸੇ ਚੀਜ਼ ਦੀ ਭੁੱਖ ਨਹੀਂ ਰਹੀ। ਇੱਕ ਸੱਚੇ ਪਾਤਸ਼ਾਹ ਮੇਰੇ ਅੰਦਰ ਇੱਛਾ ਹੈ ਕਿ ਇਸ ਨਗਰ ਵਿੱਚ ਕੋਈ ਐਸਾ ਪੁਰਖ ਪੈਦਾ ਕਰੋ ਜਿਹੜਾ ਕੁਲਾਂ ਦਾ ਵੀ ਉਧਾਰ ਕਰੇ। ਸੁਣ ਕੇ ਗੁਰੂ ਸਾਹਿਬ ਜੀ ਨੂੰ ਵਰ ਦਿੱਤਾ ਸੀ ਛੇਵੇਂ ਪਾਤਸ਼ਾਹ ਨੇ, ਮਾਈ ਇਹ ਤੇਰੀ ਭਾਵਨਾ ਨੂੰ ਵਰ ਫਲ ਲੱਗੇਗਾ, ਇੱਕ ਤੇਰੀ ਕੁਲ ਦਾ ਕੀ ਹਜ਼ਾਰਾਂ ਪਿੰਡਾਂ ਦੇ ਲੋਕਾਂ ਦੀਆਂ ਕੁਲਾਂ ਦਾ ਉਧਾਰ ਕਰਨ ਵਾਲਾ ਮਹਾਂਪੁਰਖ ਇੱਥੇ ਪੈਦਾ ਹੋਵੇ। ਇਹ ਸਾਹਿਬ ਛੇਵੇਂ ਪਾਤਸ਼ਾਹ ਜੀ ਨੂੰ ਵਰ ਦਿੱਤੇ ਸਨ। ਉਸ ਵਰ ਦੇ ਕਰਕੇ ਸਾਧ ਸੰਗਤ ਜੀ ਬਾਬਾ ਵੀਰ ਸਿੰਘ ਜੀ ਗੱਗੂ ਬੂਏ ਦੇ ਅੰਦਰ ਉਹਨਾਂ ਨੇ ਜਨਮ ਧਾਰ ਲਿਆ ਅਤੇ ਜੋ ਔਰੰਗਾਬਾਦ ਵਾਲੇ ਮਹਾਂਪੁਰਖ ਕਹਾਉਂਦੇ ਸਨ, ਜਿਨ੍ਹਾਂ ਨੇ ਸਾਰੇ ਨਗਰਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਸਿੱਖੀ ਦਾ ਪ੍ਰਚਾਰ ਕੀਤਾ, ਪੰਜ ਹਜ਼ਾਰ ਸਿੰਘ ਜਿਨ੍ਹਾਂ ਦੇ ਨਾਲ ਹਮੇਸ਼ਾ ਲਈ ਰਹਿੰਦਾ ਸੀ। ਫਿਰ ਇਹ ਬਾਬਾ ਜੀ ਐਡੇ ਕਰਨੀ ਵਾਲੇ ਹੋਏ, ਸਾਹਿਬ ਸਿੰਘ ਬੇਦੀ ਨੂੰ ਪੰਜਾਂ ਪਿਆਰਿਆਂ 'ਚ ਹੋ ਕੇ ਰਾਮ ਸਿੰਘ ਜਿਨ੍ਹਾਂ ਦਾ ਨਾਮ ਸੀ, ਇਹਨਾਂ ਸਿੰਘਾਂ ਨੂੰ ਮਿਲ ਕੇ ਅੰਮ੍ਰਿਤ ਛਕਾਇਆ ਸੀ ਉਹਨਾਂ ਨੂੰ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਬਜ਼ੁਰਗ ਕਰਨੀ ਵਾਲੇ ਹੋਏ ਹਨ। ਇਹਨਾਂ ਬਜ਼ੁਰਗਾਂ ਨੂੰ ਜਿੱਥੇ ਜਿੱਥੇ ਗਏ ਆ ਲੰਗਰ ਚਲਾਉਂਦੇ ਰਹੇ ਹੈ। ਲੰਗਰ ਚਲਾ ਕੇ ਉਹਨਾਂ ਬਾਅਦ ਗੁਰਦੁਆਰੇ ਬਣਾ ਕੇ ਕਾਇਮ ਕੀਤਾ ਕਿ ਸਦਾ ਲੰਗਰ ਚੱਲਦਾ ਰਹੇ। ਇਸੇ ਪ੍ਰਕਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਦੋਂ ਵੀ ਕੋਈ ਔਕੜ ਪਿਆ ਕਰਦੀ, ਉਸ ਵੇਲੇ ਬਾਬਾ ਜੀ ਦੇ ਇਸ ਅਕਾਲ ਰਜਮਟ ਦੇ ਤਾਈਂ ਦਲ ਦੇ ਤਾਈਂ ਬਾਬਾ ਫੂਲਾ ਸਿੰਘ ਨੇ ਬਾਬਾ ਵੀਰ ਸਿੰਘ ਆਦਿਕਾਂ ਨੂੰ ਚੇਤੇ ਕਰਿਆ ਕਰਦੇ ਔਕੜ ਵੇਲੇ, ਤੇ ਜਾ ਕੇ ਸਿੰਘ ਸਾਰੇ ਸਹਾਇਤਾ ਕਰਿਆ ਕਰਦੇ, ਔਕੜ ਨੂੰ ਦੂਰ ਕਰਿਆ ਕਰਦੇ। ਜਿਸ ਵਕਤ ਸਾਧ ਸੰਗਤ ਜੀ ਮੁਲਤਾਨ ਫਤਿਹ ਨਹੀਂ ਸੀ ਹੁੰਦਾ, ਉਸ ਵਕਤ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਬਾਬਾ ਵੀਰ ਸਿੰਘ ਜੀ ਨੂੰ ਚਿੱਠੀ ਲਿਖੀ ਕਿ ਬਾਬਾ ਜੀ ਇਹ ਮੁਲਤਾਨ ਫਤਿਹ ਨਹੀਂ ਹੁੰਦਾ, ਤੁਸੀਂ ਆ ਕੇ ਸਹਾਇਤਾ ਕਰੋ। ਬਾਬਾ ਜੀ ਨੇ ਵੇਖਿਆ ਉਸ ਵਕਤ ਕਿ ਮੁਲਤਾਨ ਦੇ ਵਿੱਚ ਅੜਿੱਕਾ ਬੁੱਲ੍ਹੇ ਸ਼ਾਹ ਫਕੀਰ ਹੈ, ਇਹ ਮਦਦ ਕਰਦਾ ਮੁਸਲਮਾਨਾਂ ਦੀ, ਫਤਿਹ ਨਹੀਂ ਹੋਣ ਦਿੰਦਾ। ਉਸ ਵੇਲੇ ਇੱਕ ਰੁੱਕਾ ਲਿਖ ਕੇ ਭੇਜਿਆ ਬਾਬੇ ਵੀਰ ਸਿੰਘ ਨੇ, ਕਹਿੰਦੇ ਰੁੱਕਾ ਲਿਖਦੇ ਆ ਫਕੀਰ ਨੂੰ, ਜੇ ਉੱਠ ਖੜੋ ਤਾਂ ਸਾਰੇ ਮੁਲਤਾਨ ਦੀ ਫਤਿਹ ਹੋ ਜਾਏਗੀ। ਇਸ ਵਿਚਾਰ ਨੂੰ ਲੈ ਕੇ ਰੁੱਕਾ ਲਿਖਿਆ ਕਿ ਦੇਖੋ ਕਰਤਾਰ ਦੇ ਕੈਸੇ ਰੰਗ ਬੀਤੇ, ਭੂਰਿਆਂ ਵਾਲੇ ਰਾਜੇ ਕੀਤੇ। ਇਹ ਕਵਿਤਾ ਲਿਖ ਕਰਕੇ ਬਾਬੇ ਵੀਰ ਸਿੰਘ ਜੀ ਨੂੰ ਭੇਜੀ। ਉਸ ਕਵਿਤਾ ਨੂੰ ਪੜ੍ਹ ਕੇ ਜਿਸ ਵੇਲੇ ਬੁੱਲ੍ਹੇ ਸ਼ਾਹ ਨੂੰ ਵੇਖਿਆ, ਕਹਿੰਦੇ ਭੂਰਿਆਂ ਵਾਲੇ ਰਾਜੇ ਕੀਤੇ, ਸਿੰਘ ਭੂਰਿਆਂ ਦੀਆਂ ਕੰਬਲਾਂ ਉਦੋਂ ਰੱਖਿਆ ਕਰਦੇ ਗਾਤੀਆਂ, ਇਸ ਕਰਕੇ ਭੂਰਿਆਂ ਵਾਲੇ ਵੱਜਿਆ ਕਰਦੇ ਸਿੰਘ। ਇਸ ਪ੍ਰਕਾਰ ਵਿਹੰਗਮ ਤੌਰ ਦੇ ਤੇ ਸਿੰਘ ਹਮੇਸ਼ਾ ਲਈ ਰਿਹਾ ਕਰਦੇ, ਭਾਵੇਂ ਬਾਰਾਂ ਮਿਸਲਾਂ 'ਚ ਰਾਜ ਕਰਦੇ ਸਨ।
ਉਸ ਵਕਤ ਸਾਧ ਸੰਗਤ ਜੀ ਇਹ ਤੁਕ ਸੁਣ ਕਰਕੇ ਬੁੱਲ੍ਹੇ ਸ਼ਾਹ ਨੇ ਕੂੰਡਾ ਡੰਡਾ ਭੰਗ ਘੋਟਣ ਵਾਲਾ ਚੱਕ ਲਿਆ ਤੇ ਤੁਰ ਕੇ ਕਹਿੰਦਾ ਵੀ ਹੁਣ ਭੂਰਿਆਂ ਵਾਲੇ ਰਾਜੇ ਕੀਤੇ ਹੈ। ਜਦੋਂ ਮੁਲਤਾਨ ਨੂੰ ਪਿੱਠ ਦੇ ਕੇ ਨਿਕਲਿਆ ਬੁੱਲ੍ਹੇ ਸ਼ਾਹ, ਉਸੇ ਵੇਲੇ ਮੁਲਤਾਨ ਦਾ ਕਿਲ੍ਹਾ ਫਤਿਹ ਹੋ ਗਿਆ ਸੀ। ਇਸ ਪ੍ਰਕਾਰ ਬਾਬਾ ਜੀ ਨੂੰ ਤੁਕਾਂ ਲਿਖ ਕੇ ਇਹ ਕਵਿਤਾ ਦੀਆਂ ਇਹ ਮੁਲਤਾਨ ਨੂੰ ਫਤਿਹ ਕਰਨ ਦੀ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਕੀਤੀ ਸੀ। ਫਿਰ ਜਦੋਂ ਅਟਕ ਤੋਂ ਪਾਰ ਹੋਣਾ ਸੀ, ਉਸ ਵੇਲੇ ਅਟਕ ਨੇ ਕਿਸੇ ਨੂੰ ਰਾਹ ਨਹੀਂ ਦਿੱਤਾ ਸੀ, ਕਦੇ ਗਾਹਣ ਨਹੀਂ ਦਿੱਤਾ, ਬੜੀ ਔਕੜ ਸੀ। ਉਸ ਵੇਲੇ ਬਾਬਾ ਵੀਰ ਸਿੰਘ ਜੀ ਦੀ ਮਦਦ ਮੰਗੀ। ਬਾਬਾ ਵੀਰ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਗਏ। ਕਹੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗੇ, ਐਂ ਕਰੋ ਮਹਾਰਾਜ, ਆਪਣੇ ਹਾਥੀ ਨੂੰ ਅਟਕ ਵਿੱਚ ਪ੍ਰਵੇਸ਼ ਕਰ ਤੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ। ਜਿੰਨਾ ਚਿਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਰਹੇਗਾ, ਓਨਾ ਚਿਰ ਸਾਰੀ ਫੌਜ ਦੇ ਪਾਣੀ ਜਿਹੜਾ ਗੋਡੇ ਗੋਡੇ ਆ ਜਾਏਗਾ ਤੇ ਸਾਰੀ ਫੌਜ ਵੀ ਦੀ ਲੰਘ ਜਾਏਗੀ। ਇਹ ਸੁਣ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਬਾ ਜੀ ਦਾ ਵਚਨ ਸੁਣ ਕੇ ਹਾਥੀ ਦੇ ਉੱਤੇ ਇਹਨਾਂ ਨੂੰ ਨਾਲ ਬਿਠਾ ਲਿਆ ਉੱਪਰ ਉਹਦੇ ਦੇ ਉੱਤੇ ਤੇ ਸੁਖਮਨੀ ਸਾਹਿਬ ਦਾ ਪਾਠ ਬਾਬਾ ਵੀਰ ਸਿੰਘ ਜੀ ਨੇ ਸ਼ੁਰੂ ਕੀਤਾ। ਸ਼ੁਰੂ ਕਰਨ ਤੋਂ ਸਾਧ ਸੰਗਤ ਜੀ ਪਾਠ ਸਾਰੀ ਫੌਜ ਨੂੰ ਗੋਡੇ ਗੋਡੇ ਪਾਣੀ ਹੋ ਗਿਆ, ਸਾਰੀ ਅਟਕ ਦੇ ਵਿੱਚ ਦੀ ਫੌਜ ਲੰਘ ਗਈ। ਦੋ ਸੌ ਦਾ ਦਸਤਾ ਰਹਿ ਗਿਆ। ਜਿਹੜੇ ਮੁਸਲਮਾਨ ਹੰਕਾਰ ਕਰਦੇ ਸੀ ਕਿ ਅਸੀਂ ਹੌਲੀ ਹੌਲੀ ਨਿਕਲਾਂਗੇ, ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗੇ ਜੀ ਇਹ ਮੁਸਲਮਾਨ ਆਕੜਦੇ ਆ, ਨਿਕਲਦੇ ਨਹੀਂ ਪਾਰ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਸੁਖਮਨੀ ਸਾਹਿਬ ਦਾ ਭੋਗ ਪੈਣ ਵਾਲਾ ਹੈ, ਆਵਾਜ਼ ਦਿੱਤੀ ਛੇਤੀ ਨਿਕਲ ਚਲੋ। ਉਹਨਾਂ ਨੇ ਆਪਦਾ ਮਾਣ ਜਿਹਾ ਕੀਤਾ ਵੀ ਅਸੀਂ ਨਿਕਲ ਜਾਵਾਂਗੇ। ਫਿਰ ਸੁਖਮਨੀ ਸਾਹਿਬ ਦਾ ਨਾਨਕੇ ਗੁਰੂ ਨਾਨਕ ਸੁਖਮਨੀ ਜਦੋਂ ਬਾਬਾ ਵੀਰ ਸਿੰਘ ਨੇ ਪੜ੍ਹਿਆ, ਉਸ ਵੇਲੇ ਹਾਥੀ ਬਾਹਰ ਕੱਢ ਲਿਆ ਤੇ ਪਾਣੀ ਅਥਾਹ ਹੋ ਗਿਆ। ਦੋ ਸੌ ਦਾ ਦਸਤਾ ਜਿਹੜਾ ਸੀ ਮੁਸਲਮਾਨ ਫੌਜ ਦਾ ਵਿੱਚੇ ਹੀ ਰੁੜ ਗਿਆ। ਕਹਿਣ ਲੱਗੇ ਚੰਗਾ ਦਰਿਆ ਦੀ ਭੇਟਾ ਵੀ ਹੋਣਾ ਚਾਹੀਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਬਾਬਾ ਵੀਰ ਸਿੰਘ ਜੀ ਕਰਨੀ ਵਾਲੇ ਹੋਏ ਹਨ। ਇਹਨਾਂ ਨੇ ਪੰਥ ਦੇ ਅੰਦਰ ਬੜਾ ਸਿੱਖੀ ਦਾ ਪ੍ਰਚਾਰ ਕੀਤਾ ਹੈ, ਥਾਂ ਥਾਂ ਇਹ ਸਿੱਖੀ ਦਾ ਪ੍ਰਚਾਰ ਕਰਿਆ ਕਰਦੇ। ਇਸੇ ਪ੍ਰਕਾਰ ਜਦੋਂ ਠੱਟੇ ਟਿੱਬੇ ਬਾਬਾ ਜੀ ਗਏ ਹਨ, ਉਸ ਥਾਂ ਵਿੱਚ ਸਾਧ ਸੰਗਤ ਜੀ ਲੋਕਾਂ ਨੇ ਕੱਲਰ ਪਿਆ ਸੀ ਧਰਤੀ ਤੇ, ਕਿਤੇ ਵੀ ਖੇਤੀ ਨਹੀਂ ਸੀ ਪੈਦਾ ਹੁੰਦੀ। ਸਾਰੇ ਅਠਾਰਾਂ ਪਿੰਡਾਂ ਦੇ ਲੋਕਾਂ ਨੇ ਬਾਬਾ ਵੀਰ ਸਿੰਘ ਜੀ ਦੇ ਪਾਸ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਸਾਡੇ ਕੱਲਰ ਧਰਤੀ 'ਚ ਪਿਆ ਹੋਇਆ ਹੈ। ਇਹਨਾਂ ਨੇ ਕਿਹਾ ਵੀ Guru_Gobind_Singh ਸਾਹਿਬ ਦਾ ਹੁਕਮ ਹੈ ਖੰਡੇ ਦਾ ਅੰਮ੍ਰਿਤ ਛਕੋ ਤੇ ਤੁਹਾਡੀ ਜ਼ਮੀਨ ਚੰਗੀ ਹੋ ਜਾਏਗੀ। ਇਹ ਗੱਲ ਸੁਣ ਕੇ ਅਠਾਰਾਂ ਪਿੰਡਾਂ ਨੂੰ ਬਾਬਾ ਵੀਰ ਸਿੰਘ ਦਾ ਬਚਨ ਸੁਣ ਕੇ ਖੰਡੇ ਦਾ ਅੰਮ੍ਰਿਤ ਪਾਨ ਕੀਤਾ ਸਾਧ ਸੰਗਤ ਜੀ। ਉਹ ਖੰਡੇ ਦਾ ਅੰਮ੍ਰਿਤ ਪਾਨ ਕਰਕੇ ਅਜੇ ਗੁਰਦੁਆਰੇ ਔਰੰਗਾ ਇਹ ਠੱਟੇ ਟਿੱਬੇ ਵਿੱਚ ਹੀ ਸਨ ਲੋਕ। ਉਸ ਵੇਲੇ ਐਸੀ ਵਰਖਾ ਹੋਈ, ਵਰਖਾ ਦੇ ਪੈਣ ਨਾਲ ਉਹ ਨਾਲਾ ਚੜ੍ਹ ਗਿਆ ਕੋਲ ਦੀ ਠੱਟੇ ਟਿੱਬੇ ਤੇ ਜਾਂਦਾ, ਉਹਦੇ ਨਾਲ ਇੰਨਾ ਨਾਲਾ ਚੜ੍ਹਿਆ ਜਿੰਨਾ ਕਲਰ ਸੀ ਸਾਰੀ ਧਰਤੀ ਦਾ ਧੂ ਕੇ ਲੈ ਗਿਆ।
ਅਤੇ ਦੁਬਾਰਾ ਫਿਰ ਐਸੀ ਮਿੱਟੀ ਆਈ ਜਿਹੜੀ ਚੰਗੀ ਖੇਤੀ ਪੈਦਾ ਕਰਦੀ। ਅਠਾਰਾਂ ਪਿੰਡਾਂ 'ਚ ਮਸ਼ਹੂਰ ਗੱਲ ਹੈ ਕਿ ਬਾਬੇ ਵੀਰ ਸਿੰਘ ਨੇ ਜਦੋਂ ਅੰਮ੍ਰਿਤਪਾਨ ਕਰਾਇਆ ਸੀ, ਅਠਾਰਾਂ ਪਿੰਡਾਂ ਦਾ ਕੱਲਰ ਚੱਕਤਾ ਸੀ ਤੇ ਉਹ ਸਾਰੀ ਧਰਤੀ ਖੇਤੀ ਹੋਣ ਵਾਲੀ ਸਾਰੀ ਜ਼ਮੀਨ ਬਣ ਗਈ। ਇਹ ਕਰਨੀ ਵਾਲੇ ਗੁਰਸਿੱਖ ਸਨ ਸਾਧ ਸੰਗਤ ਜੀ। ਇਹਨਾਂ ਮਹਾਂਪੁਰਖਾਂ ਦਾ ਜਦੋਂ ਮਹਾਰਾਜ ਵੀਰ ਸਿੰਘ ਗੁਜ਼ਰ ਗਿਆ ਹੈ, ਉਸ ਵੇਲੇ ਧਿਆਨ ਸਿੰਘ ਡੋਗਰੇ ਨੇ ਤੇ ਲਾਲ ਸਿੰਘ ਆਦਿਕਾਂ ਨੇ, ਤੇਜਾ ਸਿੰਘ ਆਦਿਕਾਂ ਨੇ, ਜਿਹੜੇ ਅੰਗਰੇਜ਼ਾਂ ਦੇ ਨਾਲ ਮਿਲ ਚੁੱਕੇ ਸਨ, ਉਹ ਖਾਲਸੇ ਪੰਥ ਦੀ ਹਾਰ ਕਰਾ ਰਹੇ ਸੀ। ਅਤੇ ਧਿਆਨ ਸਿੰਘ ਡੋਗਰੇ ਦੇ ਤਾਈਂ ਉਸ ਵੇਲੇ ਕਸ਼ਮੀਰ ਦੀ ਰਿਆਸਤ ਦੇਣ ਵਾਸਤੇ ਅੰਗਰੇਜ਼ਾਂ ਨਾਲ ਇਕਰਾਰ ਕਰਕੇ ਸਿੰਘਾਂ ਦੀਆਂ ਫੌਜਾਂ 'ਚ ਬਗਾਵਤ ਪੈਦਾ ਕਰਤੀ ਤੇ ਮਸਾਲਾ ਦੇਣਾ ਛੱਡ ਦਿੱਤਾ। ਸਿੰਘਾਂ ਨੂੰ ਭਾਵੇਂ ਜੰਗ ਜਿੱਤੇ, ਮੁਲਕੀ ਵਿੱਚੋਂ ਅੰਗਰੇਜ਼ਾਂ ਨੂੰ ਭਜਾ ਦਿੱਤਾ ਅਤੇ ਪਹਾੜਾ ਸਿੰਘ ਫਰਮੀਆਂ ਦਾ ਯਾਰ ਸੀ ਮੋੜ ਕੇ ਲਿਆਇਆ ਉਹਨਾਂ ਦੇ ਤਾਈਂ। ਇਸੇ ਪ੍ਰਕਾਰ ਸਾਧ ਸੰਗਤ ਜੀ, ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲਿਆਂ ਨੂੰ ਉਸ ਵੇਲੇ ਸੂਰਮੇ ਨੂੰ ਉੱਠਣਾ ਪਿਆ, ਜਾ ਕੇ ਸ਼ਹੀਦੀ ਪ੍ਰਾਪਤ ਕੀਤੀ ਸਭਰਾਵਾਂ ਦੇ ਘਾਟ ਦੇ ਉੱਤੇ। ਉਹਨਾਂ ਦਿਨਾਂ ਵਿੱਚ ਸਾਧ ਸੰਗਤ ਜੀ ਇਹ ਧਿਆਨ ਸਿੰਘ ਡੋਗਰੇ ਦੇ ਬਹਿਕਾਏ ਹੋਏ ਸਿੱਖ ਫੌਜਾਂ ਜਿਹੜੀਆਂ ਸੀ, ਉਹ ਭਰਮ ਦੇ ਵਿੱਚ ਪੈ ਕਰਕੇ ਜਿਹੜਾ ਵੀ ਕੋਈ ਰਾਜਗੱਦੀ ਤੇ ਬਿਠਾਉਣ ਉਸੇ ਦੇ ਤਾਈਂ ਕਤਲ ਕਰ ਦਿਆ ਕਰਨ। ਇਉਂ ਹੁੰਦਿਆਂ ਹੁੰਦਿਆਂ ਸਾਧ ਸੰਗਤ ਜੀ ਜਿਸ ਵੇਲੇ ਸੰਧਿਆਂ ਵਾਲੀਆਂ ਦੇ ਉੱਤੇ ਔਕੜ ਪਈ, ਉਹ ਬਾਬਾ ਵੀਰ ਸਿੰਘ ਦੀ ਸ਼ਰਨ ਵਿੱਚ ਇੱਥੇ ਸਾਧ ਸੰਗਤ ਜੀ ਮੁੱਠਿਆਂ ਵਾਲੀ ਵਿੱਚ ਆ ਗਏ। ਬਾਬਾ ਜੀ ਨੇ ਉਹਨਾਂ ਨੂੰ ਸ਼ਰਨ ਦੇ ਦਿੱਤੀ। ਸ਼ਰਨ ਦੇ ਕੇ ਕਿਹਾ ਵੀ ਤੁਸੀਂ ਇੱਥੇ ਬੈਠੋ, ਜਿੰਨਾ ਚਿਰ ਸਾਡਾ ਸਰੀਰ ਹੈ ਓਨਾ ਚਿਰ ਤੱਤੀ ਤੱਤੀ ਹਵਾ ਨਹੀਂ ਲੱਗਣ ਦਿਆਂਗੇ। ਇਹ ਜਿਸ ਵਕਤ ਸ਼ਰਨ ਵਿੱਚ ਆਏ, ਉਸ ਵਕਤ ਧਿਆਨ ਸਿੰਘ ਆਦਿਕਾਂ ਦੀਆਂ ਬਹਿਕਾਈਆਂ ਜਿਹੜੀਆਂ ਫੌਜਾਂ ਸੀ, ਕਮਾਨ ਵਾਲਾ ਹੋਰ ਕੋਈ ਹੈ ਨਹੀਂ ਸੀ ਸਿੱਖ ਸਰਦਾਰ। ਉਸ ਵੇਲੇ ਸਾਧ ਸੰਗਤ ਜੀ ਉਹਨਾਂ ਸਾਰੀਆਂ ਫੌਜਾਂ ਨੂੰ ਪ੍ਰੇਰਿਆ ਕਿ ਸੰਧਿਆਂ ਵਾਲੀਆਂ ਦੇ ਤਾਈਂ ਇਹ ਬਾਬਾ ਵੀਰ ਸਿੰਘ ਗੁਰੂ ਬਣਿਆ ਬੈਠਾ ਹੈ, ਇਹ ਸੰਧਾਂ ਵਾਲੀਆਂ ਦੇ ਤਾਈਂ ਸ਼ਰਨ ਦਿੱਤੀ ਹੈ ਇਸ ਨੂੰ, ਇਹਨੂੰ ਕਹੋ ਵੀ ਜਾਂ ਤਾਂ ਸਾਡੀਆਂ ਢੱਡਾਂ ਫਕੜਾ ਦੇ ਤੇ ਨਹੀਂ ਅਸੀਂ ਤੈਨੂੰ ਕਤਲ ਕਰਾਂਗੇ। ਇਹ ਜਿਸ ਵੇਲੇ ਕਿਹਾ, ਬਾਬੇ ਵੀਰ ਸਿੰਘ ਜੀ ਨੂੰ ਸੁਨੇਹਾ ਭੇਜਿਆ। ਬਾਬਾ ਵੀਰ ਸਿੰਘ ਜੀ ਨੇ ਕਿਹਾ ਭਈ ਜਿਹੜੇ ਸ਼ਰਨ ਆਏ ਹੈ, ਅਸੀਂ ਤੁਹਾਡਾ ਤੇ ਇਹਨਾਂ ਦਾ ਮਿਲਾਪ ਕਰ ਦਿੰਦੇ, ਵੈਰ ਭਾਵ ਨਾ ਰੱਖੋ, ਸਿੱਖੋ ਮੇਲ ਕਰੋ। ਇਹ ਗੱਲ ਸੁਣ ਕੇ ਇਹਨਾਂ ਨੇ ਕਿਹਾ ਅਸੀਂ ਨਹੀਂ ਇਹ ਤੇਰਾ ਮੇਲ ਸਮਝਣਾ, ਅਸੀਂ ਜ਼ਰੂਰ ਇਹਨੂੰ ਚੜ੍ਹਾਈ ਕਰਕੇ ਆਉਣੀ ਹੈ। ਬਾਬੇ ਵੀਰ ਸਿੰਘ ਦੇ ਪਾਸ ਪੰਜ ਹਜ਼ਾਰ ਫੌਜ ਸੀ। ਸਾਰਿਆਂ ਨੂੰ ਕਿਹਾ ਕਿ ਖਾਲਸਾ ਜੀ ਸਿੰਘਾਂ ਦੇ ਉੱਤੇ ਵਾਰ ਨਹੀਂ ਆਪਾਂ ਕਰਨੀ, ਸਾਰਿਆਂ ਨੂੰ ਸ਼ਾਂਤੀ ਰੱਖਣੀ ਹੈ। ਇਸ ਖਿਆਲ ਦੇ ਨਾਲ ਕਹਿੰਦੇ ਜਿੰਨਾ ਆਪਣੇ ਕੋਲ ਰਸਨ ਹੈ ਸਾਰਿਆਂ ਦਾ ਕੜਾਹ ਪ੍ਰਸ਼ਾਦ ਬਣਾਓ। ਮੁੱਠਿਆਂ ਵਾਲੀ ਦੇ ਵਿੱਚ ਸਾਰਿਆਂ ਦਾ ਕੜਾਹ ਪ੍ਰਸ਼ਾਦ ਰਾਸ਼ਨ ਦਾ ਕੀਤਾ ਗਿਆ, ਕਰਕੇ ਕੋੜ ਕੋਠੇ ਭਰ ਦਿੱਤੇ ਕਿ ਭਰਾ ਜਦੋਂ ਆਉਣਗੇ ਉਹ ਕੀ ਕਹਿਣਗੇ ਵੀ ਅਸੀਂ ਭੁੱਖੇ ਰਹੇ ਇਸੇ ਲੰਗਰ ਦੇ ਵਿੱਚੋਂ। ਇਸ ਖਿਆਲ ਦੇ ਨਾਲ ਉਹਨਾਂ ਦਾ ਕੜਾਹ ਪ੍ਰਸ਼ਾਦ ਕਰਕੇ ਸਾਧ ਸੰਗਤ ਜੀ ਸਾਰੇ ਕੋਠੇ ਭਰ ਦਿੱਤੇ ਤੇ ਆਪ ਆਸਾ ਜੀ ਦੀ ਵਾਰ 'ਚ ਬੈਠੇ ਆ, Kirtan ਹੋ ਰਿਹਾ ਹੈ। ਇਹਨਾਂ ਨੂੰ ਬੁਰਸ਼ੇ ਦਰਜੀ ਵਾਲਿਆਂ ਨੂੰ ਉਸ ਵੇਲੇ ਇੰਨਾ ਜ਼ੋਰ ਪਾਇਆ। ਆਸਾ ਦੀ ਵਾਰ ਦਾ Kirtan ਸੁਣਦਿਆਂ ਦੇ ਬਾਬਾ ਦੀਪ ਸਿੰਘ ਸਾਹਿਬ ਬਾਬੇ ਦੀਪ ਸਿੰਘ ਸਾਹਿਬ ਦੇ ਉੱਤੇ ਗੋਲੇਬਾਰੀ ਸ਼ੁਰੂ ਕਰ ਦਿੱਤੀ। ਜਦੋਂ ਗੋਲੇਬਾਰੀ ਹੋਈ, ਪਹਿਲਾਂ ਤਾਂ ਗੋਲੇ ਨਹੀਂ ਵੱਜੇ। ਜਦੋਂ ਆਸਾ ਦੀ ਵਾਰ ਦਾ ਭੋਗ ਪੈ ਗਿਆ, ਉਸ ਵੇਲੇ ਬਾਬਾ ਵੀਰ ਸਿੰਘ ਜੀ ਅਰਦਾਸਾਂ ਕਰਕੇ ਜਦੋਂ ਬੈਠੇ, ਉਦੋਂ ਗੋਲੇ ਨਾਲ ਉਹਦਾ ਪੱਟ ਉੱਡ ਗਿਆ ਸਾਧ ਸੰਗਤ। ਉਸ ਵਕਤ ਬਾਬਾ ਜੀ ਨੇ ਕਿਹਾ ਵੀ ਖਾਲਸਾ ਜੀ, ਆਪਾਂ ਵਾਰ ਨਹੀਂ ਕਰਨਾ ਸਿੰਘਾਂ ਦੇ ਉੱਤੇ। ਇਹ ਸਿੰਘਾਂ ਨੂੰ ਕਿਹਾ, ਸਿੰਘ ਦੇ ਤੇ ਸਿੰਘ ਨੂੰ ਵਾਰ ਨਹੀਂ ਕਰਨਾ ਚਾਹੀਦਾ। ਭਾਵੇਂ ਮੇਰਾ ਸ਼ਹੀਦ ਸਰੀਰ ਹੁਣ ਸ਼ਹੀਦ ਹੋ ਰਿਹਾ ਹੈ, ਪਰ ਮੈਂ ਇਹ ਆਖਾਂਗਾ ਕਿ ਸਿੰਘ ਨੂੰ ਸਿੰਘ ਤੇ ਵਾਰ ਨਹੀਂ ਕਰਨਾ। ਇਸ ਤਰ੍ਹਾਂ ਨਿਰਵੈਰਤਾ ਦੇ ਨਾਲ ਬਾਬਾ ਦੀਪ ਸਿੰਘ ਜੀ, ਅੱਜ ਦਾ ਦਿਨ ਹੈ ਸਾਧ ਸੰਗਤ ਜੀ, ਸਤਾਈ ਵਿਸਾਖ, ਅੱਜ ਦੇ ਦਿਨ ਮੁੱਠਿਆਂ ਵਾਲੇ ਦਿਨ ਹੈ। ਮੋਠਿਆਂ ਵਾਲੇ ਵਿੱਚ ਬਾਬਾ ਜੀ ਸ਼ਾਂਤ ਰਸ ਰਹਿ ਕੇ ਸਿੰਘਾਂ ਤੇ ਵਾਰ ਨਹੀਂ ਕੀਤਾ, ਉਹਨਾਂ ਨੇ ਸ਼ਹੀਦੀ ਪਾਈ ਹੈ। ਉਹਨਾਂ ਦਾ ਇਹ ਸ਼ਹੀਦੀ ਦਾ ਦਿਹਾੜਾ, ਜਿੱਥੇ ਜਿੱਥੇ ਬਾਬਾ ਵੀਰ ਸਿੰਘ ਦੇ ਸਥਾਨ ਹੈ, ਸਾਰੇ ਥਾਵਾਂ ਜੋੜ ਮੇਲੇ ਹੁੰਦੇ ਹੈ, ਸੰਗਤਾਂ ਪੁਰਜੋਰ ਹੋ ਕੇ ਮਨਾਉਂਦੀਆਂ ਹਨ। ਸੋ ਅੱਜ ਉਸ ਪਿਆਰੇ ਦਾ ਜਿਹਨੂੰ ਪੰਥ ਦੇ ਨਾਲ ਕੋਈ ਧਰੋਹ ਨਹੀਂ ਕੀਤਾ, ਸਗੋਂ ਮਿਲਾਪ ਕਰਨ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ, ਸ਼ਹੀਦੀ ਪਾ ਲਈ, ਉਸ ਮਹਾਂਪੁਰਖ ਦੀ ਯਾਦ ਦਾ ਦਿਹਾੜਾ ਸਾਧ ਸੰਗਤ ਜੀ।